ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਹਰੀਸ਼ ਸ਼ਰਮਾ ਨਾਮ ਦਾ ਲੜਕਾ ਸੀ, ਜਿਹਦਾ ਕਿ ਵੀ ਲੜਾਈ ਝਗੜੇ ਦੇ ਬਾਅਦ ਜਿਹੜਾ ਕਿ ਵੀ ਉਹ ਜਿਹਦੀ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੇਰੇ ਨਾਲ SHO division number 1 ਹੈ, ਜਿਹੜੀ ਆਪਣੀ ਹੁਣ ਤੱਕ ਦੀ ਤਫਤੀਸ਼ ਹੈ, ਇਹਦੇ ਵਿੱਚ ਇਹ ਗੱਲਾਂ ਸਾਹਮਣੇ ਆਈ ਹੈ ਕਿ ਇਹਦੇ ਜਿਹੜੇ ਇਨ-ਲਾਜ਼ ਸੀ, ਉਹਨਾਂ ਦੇ ਵੱਲ ਜਿਹੜੇ ਇਹਦੇ ਚਾਚੇ ਸਹੁਰੇ ਆ, ਉਹਨਾਂ ਦੀ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਇਹਦੇ ਨਾਲ ਲੜਾਈ ਝਗੜਾ ਹੋ ਗਿਆ, ਜਿਹਦੇ ਬਾਅਦ ਇਹਦੇ ਕਾਫੀ ਸੀਰੀਅਸ ਇੰਜਰੀਜ਼ ਹੋਈਆਂ, ਜਿਹਦੇ ਵਿੱਚ ਸੀਰੀਅਸ ਹੈੱਡ ਇੰਜਰੀਜ਼ ਵੀ ਸੀ। ਤੇ ਇਹ ਲੜਕਾ ਵਾਟਰ ਸਪਲਾਈ 'ਚ ਇੱਥੇ ਕੰਮ ਕਰਦਾ ਸੀ ਤੇ ਕੱਲ੍ਹ ਹੀ ਇਹ ਇਨਸੀਡੈਂਟ ਮਤਲਬ ਹੋਇਆ, ਇਹਨੂੰ ਲੈ ਕੇ ਗਿਆ ਕਿਸੇ ਗੱਲ ਤੋਂ ਉਹਨਾਂ ਕੋਲ ਤੇ ਉਹਦੇ ਬਾਅਦ ਲੜਾਈ ਝਗੜਾ ਹੋਇਆ ਤੇ ਫਿਰ ਬਾਅਦ 'ਚੋਂ ਜਿਹੜਾ ਉਹਦੀ ਸੀਰੀਅਸ ਇੰਜਰੀਜ਼ ਹੋ ਗਈ ਸੀ ਤੇ ਬਾਅਦ 'ਚੋਂ ਜਿਹੜਾ ਉਹਦੀ ਉਹ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਵੀ ਟੋਟਲ ਇਹਦੇ ਵਿੱਚ ਆਪਾਂ 7 ਜਿਹੜੇ ਦੋਸ਼ੀ ਆ, ਉਹ ਜਿਹੜੇ ਆਪਾਂ ਮੁਕੱਦਮੇ 'ਚ ਨਾਮਜ਼ਦ ਕੀਤੇ ਆ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ 54 ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 'ਚ ਰਜਿਸਟਰ ਕੀਤਾ ਜੀ, ਅੰਡਰ ਸੈਕਸ਼ਨ 103, ਜਿਹੜੀ ਪਹਿਲੇ 102 ਹੁੰਦੀ ਸੀ, ਹੁਣ 103 BNS ਹੈ ਉਹਦੇ ਅੰਡਰ, ਤੇ 190 ਤੇ 191(3), ਜਿਹੜੀਆਂ ਪਹਿਲੇ 148 ਤੇ 149 ਹੁੰਦੀ ਸੀ। ਤੇ ਇਹਦੇ ਵਿੱਚ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਆਪਾਂ ਦਰਜ ਕੀਤਾ, ਜਿਹਦੇ ਵਿੱਚ ਆਪਾਂ ਹੁਣ ਤੱਕ ਜਿਹੜੇ ਆ ਤਿੰਨ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਆ, ਜਿਨ੍ਹਾਂ ਦਾ ਨਾਮ ਜੀ ਕਲਬੀ ਪੰਡਿਤ ਅਲਿਆਸ ਬਿੱਟੂ son of Govind, Sanjeev Kumar alias Sonu son of Govind, Tanu Sharma wife of Sanjeev Kumar alias Sonu. ਇਹ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕਰ ਰਹੇ ਆ ਤੇ ਟੋਟਲ 7 ਜਿਹੜੇ ਇਹ 'ਚ ਬੰਦੇ ਨਾਮਜ਼ਦ ਹੋਏ ਆ। ਤੇ ਬੜੀ ਸਵਿਫਟਲੀ ਆਪਾਂ ਇਹ 'ਤੇ ਐਕਟ ਕੀਤਾ ਤੇ ਜਿਹੜੇ ਪਰਚਾ ਵੀ ਆਪਾਂ ਰਜਿਸਟਰ ਕਰ ਲਿਆ ਤੇ ਜਿਹੜੇ ਦੋਸ਼ੀ ਆ ਉਹ ਵੀ ਤਿੰਨ ਆਪਾਂ ਫੜ ਲਏ ਤੇ ਬਾਕੀ ਦੋਸ਼ੀਆਂ ਤੇ ਆਪਾਂ ਜਿਹੜੀ ਆ ਉਹ ਦਬਿਸ਼ ਦੇ ਰਹੇ, ਉਹਨਾਂ ਨੂੰ ਵੀ ਆਪਾਂ ਜਲਦੀ ਤੋਂ ਜਲਦੀ ਫੜ ਲਾਂਗੇ। ਇਹਦੇ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਇਸ ਤਰ੍ਹਾਂ ਦੇ ਇਨਸੀਡੈਂਟ ਜਿਹਦੇ ਵਿੱਚ ਇੰਨਾ ਐਕਸਟਰੀਮ ਵਾਇਲੈਂਸ ਤੇ ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈ ਕੇ ਜਿਹੜੀ ਇਹ ਕਾਰਵਾਈਆਂ ਕੀਤੀਆਂ ਜਾਂਦੀਆਂ, ਇਹਦੇ 'ਚ ਪੁਲਿਸ ਬਹੁਤ ਹੀ ਸਖਤੀ ਨਾਲ ਜਿਹੜੀ ਆ ਉਹ ਨਜਿੱਠਦੀ ਹੈ ਤੇ ਅੱਜ ਨਜਿੱਠਿਆ ਵੀ ਆ ਆਪਾਂ। ਤੇ ਇਸ ਤਰ੍ਹਾਂ ਦਾ ਵਾਇਲੈਂਸ ਆਪਾਂ ਬਿਲਕੁਲ ਵੀ ਟੋਲਰੇਟ ਨਹੀਂ ਕਰਾਂਗੇ ਤੇ ਜਿਹੜਾ ਵੀ ਕੋਈ ਇਸ ਤਰੀਕੇ ਦੀ ਵਾਇਲੈਂਸ ਕਰੂਗਾ ਤੇ ਉਹਦੇ ਖਿਲਾਫ ਫਿਰ ਆਪਾਂ ਸਖਤ ਤੋਂ ਸਖਤ ਧਾਰਾ 'ਚ ਜਿਹੜਾ ਪਰਚਾ ਦਾਂਗੇ। ਜਿਸ ਤਰ੍ਹਾਂ ਇਸ ਕੇਸ 'ਚ ਆਪਾਂ 302 ਲਾ ਕੇ ਆਪਾਂ ਜਿਹੜਾ ਇਹ ਮੁਕੱਦਮਾ ਦਰਜ ਕੀਤਾ। ਤੇ ਇਹ ਮੈਂ ਇਸ ਤਰੀਕੇ ਦੇ ਸਾਰੇ ਬੰਦਿਆਂ ਨੂੰ ਦੱਸਣਾ ਚਾਹੁੰਦਾ ਕਿ ਵੀ ਵਾਇਲੈਂਸ ਜਿਹੜਾ ਉਹਦੀ ਕੋਈ ਵੀ ਇੱਥੇ ਜਗ੍ਹਾ ਨਹੀਂ ਹੈ ਤੇ ਕੋਈ ਵੀ ਇਸ ਤਰੀਕੇ ਦੇ ਵਾਇਲੈਂਸ 'ਚ ਇਨਵੋਲਵ ਨਾ ਹੋਵੇ।
ਸਰ, ਮ੍ਰਿਤਕ ਦੇ ਜਿਹੜੇ ਤਿੰਨ ਦੋਸ਼ੀ ਤੁਸੀਂ ਫੜੇ ਆ, ਉਹ ਰਿਸ਼ਤੇਦਾਰੀ 'ਚ ਕੀ ਲੱਗਦੇ ਨੇ?
ਕੀ ਕਹਿ ਰਹੇ ਹੋ ਜੀ?
ਜਿਹੜੇ ਤਿੰਨ ਦੋਸ਼ੀ ਤੁਸੀਂ ਫੜ ਲਏ ਨੇ, ਉਹ ਮ੍ਰਿਤਕ ਦੇ ਕੀ ਲੱਗਦੇ ਨੇ ਰਿਸ਼ਤੇਦਾਰੀ 'ਚ?
ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਇਹਨਾਂ ਦੇ ਬੇਸਿਕਲੀ ਚਾਚਾ ਸਹੁਰੇ ਦੇ ਨਾਲ ਇਹਨਾਂ ਦਾ ਮੇਨ ਝਗੜਾ ਹੋਇਆ ਤੇ ਉਹੀ ਜਿਹੜਾ ਆਪਣਾ ਕਹਿੰਦੇ ਉਹੀ ਰਿਲੇਸ਼ਨ 'ਚ ਹੈ ਇਹ। ਤੇ ਬਾਕੀ ਇਹਨਾਂ ਦੀ ਜਿਹੜੀ ਫਰਦਰ ਡਿਟੇਲ ਹੈ ਇਨਵੈਸਟੀਗੇਸ਼ਨ 'ਚ ਆਪਾਂ ਰਿਵੀਲ ਕਰਾਂਗੇ, ਪਰ ਇਹ ਜਿਹੜੇ ਆ ਮੇਨ ਅਕਿਊਜ਼ ਆ ਉਹਨਾਂ 'ਚੋਂ ਤਿੰਨੇ ਦੋਸ਼ੀ ਹੈ।